ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਵਧੀਆ ਆਲੂਆਂ ਦੀ ਰਸਮਿਸੀ ਜੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ। ਇੱਥੇ ਆਪਾਂ ਇੱਕ ਕਿਲੋ ਲੈਤੇ ਜੀ ਆਲੂ। ਆਲੂਆਂ ਨੂੰ ਮੈਂ ਚੰਗੇ ਤਰੀਕੇ ਨਾਲ ਉਬਾਲ ਲਿਆ ਸੀ। ਆਲੂ ਆਪਾਂ ਛੋਟੇ ਸਾਈਜ਼ ਦੇ ਲੈਤੇ ਤੇ ਆਲੂਆਂ ਨੂੰ ਆਪਾਂ ਇਸ ਤਰੀਕੇ ਨਾਲ ਹੱਥ ਦੇ ਨਾਲ ਹੀ ਭੰਨ ਲੈਣਾ ਤੇ ਤੁਹਾਨੂੰ ਕੱਟਣ ਦੀ ਜ਼ਰੂਰਤ ਨਹੀਂ ਪੈਣੀ। ਛੋਟੇ ਸਾਈਜ਼ ਦੇ ਆਲੂ ਲਿਓ ਤੇ ਆਲੂ ਨੂੰ ਆਪਾਂ ਇਸ ਤਰੀਕੇ ਨਾਲ ਫੋਟ ਲੈਣਾ। ਤੇ ਇੱਥੇ ਆਪਾਂ ਕੜਾਈ 'ਚ ਪਾ ਲਿਆ ਸਰੋਂ ਦਾ ਤੇਲ, ਇਹਦੇ ਵਿੱਚ ਪਾ ਲਿਆ ਇੱਕ ਚਮਚਾ ਜੀਰੇ ਦਾ। ਤੇ ਹੁਣ ਆਪਾਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਨੂੰ ਕੱਟ ਕੇ ਰੱਖਿਆ ਸੀ ਬਰੀਕ, ਉਹ ਪਾ ਲਈਆਂ। ਤੇ ਅੱਧਾ ਕੁ ਇੰਚ ਆਪਾਂ ਅਦਰਕ ਲੈਤਾ ਸੀ ਤੇ ਸੱਤ ਅੱਠ ਕਲੀਆਂ ਲਸਣ ਦੀਆਂ ਤੇ ਦੋ ਤੋਂ ਤਿੰਨ ਮਿਰਚਾਂ ਮੈਂ ਹਰੀਆਂ ਬਰੀਕ ਕੱਟ ਕੇ ਲੈਤੀਆਂ। ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨਾਂਗੇ। ਇਹਨਾਂ ਨੂੰ ਭੁੰਨਣਾ ਜ਼ਰੂਰੀ ਹੈ। ਫਿਰ ਆਪਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਮੈਂ ਦੋ ਲੈਤੇ ਆ ਮੀਡੀਅਮ ਸਾਈਜ਼ ਦੇ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਾਂਗੇ ਤੇ ਇਹਨਾਂ ਨੂੰ ਗੋਲਡਨ ਜਿਹੇ ਹੋਣ ਤੱਕ ਆਪਾਂ ਭੁੰਨਾਂਗੇ। ਦੇਖੋ ਜੀ, ਇੱਥੇ ਪਿਆਜ਼ ਦਾ ਕਲਰ ਚੇਂਜ ਹੋ ਗਿਆ ਤੇ ਹੁਣ ਆਪਾਂ ਪਾਏ ਆਲੂ। ਆਲੂ ਜਿਹੜੇ ਆਪਾਂ ਉਬਾਲ ਕੇ ਰੱਖੇ ਹੋਏ ਸੀ ਭੰਨ ਕੇ, ਤੇ ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਟਾਈਮ ਫਰਾਈ ਕਰਾਂਗੇ ਤੇ ਇਸ ਨਾਲ ਆਲੂਆਂ ਦੀ ਸਬਜ਼ੀ ਨਾ ਬਹੁਤ ਟੇਸਟੀ ਬਣਦੀ ਹੈ ਜਦੋਂ ਆਪਾਂ ਆਲੂ ਨੂੰ ਥੋੜਾ ਜਿਹਾ ਭੁੰਨ ਕੇ ਬਣਾਉਣੇ ਆ। ਤੇ ਹੁਣ ਆਪਾਂ ਐਡ ਕੀਤਾ ਜੀ ਨਮਕ, ਤੇ ਨਮਕ ਤੋਂ ਬਾਅਦ ਆਪਾਂ ਮਿਰਚ ਐਡ ਕੀਤੀ ਹੈ। ਮਿਰਚ ਪਾਊਡਰ ਆਪਾਂ ਅੱਧਾ ਕੁ ਚਮਚਾ ਐਡ ਕੀਤਾ ਤੇ ਨਾਲ ਹੀ ਆਪਾਂ ਹਲਦੀ ਐਡ ਕਰਾਂਗੇ। ਅੱਧਾ ਕੁ ਚਮਚਾ ਆਪਾਂ ਹਲਦੀ ਐਡ ਕੀਤੀ ਹੈ ਤੇ ਨਾਲ ਹੀ ਆਪਾਂ ਧਨੀਆ ਪਾਊਡਰ ਐਡ ਕਰਾਂਗੇ ਅੱਧਾ ਕੁ ਚਮਚ। ਤੇ ਗੈਸ ਦੀ ਫਲੇਮ ਨੂੰ ਆਪਾਂ ਘੱਟ ਤੇ ਰੱਖਣਾ, ਸਿਮ ਤੇ ਕਰਕੇ ਹੀ ਪਕਾਉਣੇ ਆ ਆਲੂ, ਨਹੀਂ ਤਾਂ ਆਪਣੇ ਆਲੂ ਮੱਚ ਜਾਣਗੇ, ਜ਼ਿਆਦਾ ਰੜ ਜਾਣਗੇ। ਥੋੜੇ ਜਿਹੇ ਰਾੜਨੇ ਆਪਾਂ, ਜ਼ਿਆਦਾ ਨਹੀਂ ਰਾੜਨੇ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਹਿਲਾਂ ਪਕਾ ਲੈਣਾ ਤੇ ਬਾਅਦ ਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਐਡ ਕੀਤੀ ਆ ਤੇ ਆਪਾਂ ਸਿਰਫ ਦੋ ਕੌਲੀਆਂ ਪਾਣੀ ਦੀਆਂ ਹੀ ਐਡ ਕਰਾਂਗੇ। ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ। ਤੇ ਹੁਣ ਆਪਾਂ ਇੱਕ ਕੌਲੀ ਹੋਰ ਪਾਣੀ ਦੀ ਐਡ ਕਰਾਂਗੇ ਤੇ ਥੋੜਾ ਜਿਹਾ ਟਾਈਮ ਆਪਾਂ ਇਹਨੂੰ ਪਕਾਵਾਂਗੇ, ਤਿੰਨ ਤੋਂ ਚਾਰ ਮਿੰਟ, ਕਿਉਂਕਿ ਪਹਿਲਾਂ ਆਲੂ ਆਪਣੇ ਉਬਲੇ ਹੋਏ ਆ, ਇੰਨਾ ਟਾਈਮ ਆਪਾਂ ਨੂੰ ਪਕਾਉਣ ਦੀ ਲੋੜ ਨਹੀਂ ਪੈਣੀ। ਤੇ ਆਲੂ ਆਪਣੇ ਦੇਖੋ ਵਧੀਆ ਰਸ ਮਿਸ ਜਾਣਗੇ ਪਾਣੀ ਦੇ ਵਿੱਚ ਜਦੋਂ ਆਪਣੀ ਸਬਜ਼ੀ ਵਧੀਆ ਬਣ ਜੂਗੀ। ਜਦੋਂ ਆਪਾਂ ਪਾਣੀ ਪਾਤਾ ਤਾਂ ਥੋੜਾ ਜਿਹਾ ਟਾਈਮ ਆਪਾਂ ਪਕਾਉਣਾ। ਦੇਖੋ ਆਪਣੀ ਸਬਜ਼ੀ ਵਧੀਆ ਰਸ ਮਿਸੀ ਜੀ ਬਣੀ ਆ ਤੇ ਇੱਥੇ ਆਪਾਂ ਚੈੱਕ ਕਰਾਂਗੇ ਤੇ ਆਲੂ ਆਪਣੇ ਵਧੀਆ ਪਾਣੀ ਦੇ ਵਿੱਚ ਵੀ ਰਚ ਗਏ ਨੇ। ਤੇ ਹੁਣ ਆਪਾਂ
ਇਸ ਤਰੀਕੇ ਨਾਲ ਆਪਾਂ ਇਹਨੂੰ ਚੈੱਕ ਕਰਾਂਗੇ, ਵਿੱਚ ਦੀ ਚੈੱਕ ਜ਼ਰੂਰ ਕਰ ਲੈਣਾ। ਗੈਸ ਦੀ ਫਲੇਮ ਨੂੰ ਲੋ ਤੇ ਰੱਖਿਓ ਤੇ ਚੈੱਕ ਕਰਕੇ ਆਪਾਂ ਦੇਖਾਂਗੇ ਵੀ ਆਪਣੀ ਸਬਜ਼ੀ ਪੱਕ ਗਈ।
ਤੇ ਹੁਣ ਆਪਾਂ ਪਾਵਾਂਗੇ ਜੀ ਗਰਮ ਮਸਾਲਾ ਥੋੜ੍ਹਾ ਜਿਹਾ, ਅੱਧਾ ਕੁ ਚਮਚ ਤੋਂ ਘੱਟ ਪਾਇਆ ਆਪਾਂ, ਤੇ ਇਹਨੂੰ ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ ਤੇ ਆਪਣੀ ਸਬਜ਼ੀ ਦਾ ਕਲਰ ਵੀ ਵਧੀਆ ਆਊਗਾ ਤੇ ਟੇਸਟ ਵੀ ਵਧੀਆ ਆਊਗਾ। ਤੇ ਹੁਣ ਆਪਾਂ ਢੱਕ ਕੇ ਇਹਨੂੰ ਇੱਕ ਮਿੰਟ ਪਕਾਇਆ ਸੀ। ਤੇ ਹੁਣ ਆਪਾਂ ਦੇਖੋ ਚੈੱਕ ਕਰ ਲਈ, ਆਪਣੀ ਸਬਜ਼ੀ ਬਹੁਤ ਵਧੀਆ ਬਣੀ ਹੈ, ਗਾੜੀ ਜੀ ਰਸਮਿਸੀ ਜੀ। ਤੇ ਹੁਣ ਆਪਾਂ ਇੱਕ ਬਰੀਕ ਕੱਟਿਆ ਹੋਇਆ ਹਰਾ ਪਿਆਜ਼ ਲੈਤਾ ਸੀ ਤੇ ਉਹਦੀਆਂ ਮੈਂ ਭੂਕਾਂ ਨੂੰ ਵੀ ਕੱਟ ਕੇ ਪਾ ਲਿਆ। ਤੇ ਨਾਲ ਹੀ ਆਪਾਂ ਪਾਵਾਂਗੇ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਆਪਾਂ ਹਰਾ ਧਨੀਆ ਵੀ ਪਾ ਕੇ ਐਡ ਕਰਕੇ ਇਹਨੂੰ ਮਿਕਸ ਕਰ ਦਾਂਗੇ ਜੀ। ਤੇ ਹਰੇ ਧਨੀਏ ਦੇ ਨਾਲ ਆਲੂਆਂ ਦੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ ਤੇ ਤੁਸੀਂ ਇਹ ਸਬਜ਼ੀ ਪੂਰੀ ਨਾਲ ਪਰਾਂਠੇ ਨਾਲ ਖਾ ਸਕਦੇ ਹੋ। ਤੇ ਹੁਣ ਆਪਾਂ ਇੱਕ ਵਧੀਆ ਜਿਹਾ ਤੜਕਾ ਤਿਆਰ ਕਰਾਂਗੇ। ਇੱਥੇ ਮੈਂ ਦੇਸੀ ਘੀ ਲਿਆ, ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇ ਅੱਧਾ ਕੁ ਚਮਚਾ ਆਪਾਂ ਪਾਈਏ ਜੀ ਰਾਈ।
ਨਾਲ ਹੀ ਆਪਾਂ ਪਾਈਆਂ ਜੀ ਸੁੱਕੀਆਂ ਮਿਰਚਾਂ, ਦੋ ਮੈਂ ਸੁੱਕੀਆਂ ਮਿਰਚਾਂ ਨੂੰ ਟੋਟੇ ਕਰ ਲਏ ਸੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ, ਚੰਗੇ ਤਰੀਕੇ ਨਾਲ ਪਕਾ ਲਾਂਗੇ। ਜਦੋਂ ਚਟਕਣ ਜਿਹੀ ਲੱਗ ਜੇ ਰਾਈ ਤੇ ਉਦੋਂ ਆਪਾਂ ਕਸ਼ਮੀਰੀ ਲਾਲ ਮਿਰਚ ਐਡ ਕਰਾਂਗੇ। ਚਮਚ ਦਾ ਤੀਜਾ ਹਿੱਸਾ ਆਪਾਂ ਕਸ਼ਮੀਰੀ ਲਾਲ ਮਿਰਚ ਐਡ ਕਰਾਂਗੇ ਤੇ ਇਹਨੂੰ ਪਾ ਕੇ ਆਪਾਂ ਮਿਕਸ ਕਰ ਦਾਂਗੇ ਇੱਕ ਵਾਰੀ ਮਸਾਲੇ ਨੂੰ। ਆਪਣਾ ਵਧੀਆ ਜਿਹਾ ਇਹ ਤੜਕਾ ਤਿਆਰ ਹੋ ਜੂ ਆਲੂਆਂ ਦੀ ਸਬਜ਼ੀ ਲਈ ਤੇ ਬਹੁਤ ਵਧੀਆ ਲੱਗਦੀ ਹੈ ਆਲੂਆਂ ਦੀ ਸਬਜ਼ੀ। ਦੇਖਣ 'ਚ ਜਿੰਨੀ ਖੂਬਸੂਰਤ ਆ ਤੇ ਓਨੀ ਹੀ ਖਾਣ ਦੇ ਵਿੱਚ ਜ਼ਬਰਦਸਤ ਹੋਏਗੀ। ਦੇਖੋ ਆਪਾਂ ਤੜਕਾ ਮਿਕਸ ਕਰਤਾ ਜੀ ਤੇ ਆਪਾਂ ਪਹਿਲਾਂ ਤੜਕੇ ਨੂੰ ਕੜਾਹੀ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਦਾਲ ਦੇ ਵਿੱਚ ਮਿਕਸ ਕਰਾਂਗੇ। ਤੇ ਇਹ ਸਬਜ਼ੀ ਤੁਸੀਂ ਪੂਰੀ ਨਾਲ ਪਰਾਂਠੇ ਨਾਲ ਖਾ ਸਕਦੇ ਹੋ। ਤੇ ਹੁਣ ਆਪਾਂ ਪੰਜਾਬੀ ਸਟਾਈਲ ਦੇ ਵਿੱਚ ਸੰਨੇ ਦੇ ਵਿੱਚ ਸਰਵ ਕਰਾਂਗੇ ਇਹ ਦਾਲ ਨੂੰ। ਤੁਸੀਂ ਦੇਖ ਸਕਦੇ ਹੋ ਆਪਾਂ ਇੱਥੇ ਪਿੱਤਲ ਦਾ ਸੰਨਾ ਲੈ ਲਿਆ, ਪੰਜਾਬੀ ਸਟਾਈਲ ਦੇ ਵਿੱਚ ਹੀ ਬਣਾਈ ਆਪਾਂ ਸਬਜ਼ੀ ਤੇ ਪੰਜਾਬੀ ਸਟਾਈਲ ਦੇ ਵਿੱਚ ਹੀ ਆਪਾਂ ਇਹਨੂੰ ਸਰਵ ਕਰਾਂਗੇ। ਤੇ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਸਬਜ਼ੀ ਬਣੀ ਹੋਈ, ਤੇ ਜਿੰਨੀ ਇਹ ਦੇਖਣ 'ਚ ਖੂਬਸੂਰਤ ਆ ਤੇ ਓਨੀ ਹੀ ਖਾਣ ਦੇ ਵਿੱਚ ਬਹੁਤ ਟੇਸਟੀ ਹੋਊਗੀ। ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।